बोले बम बम भोले, बम बम भोले, बम बम भोले। बोलिए सतगुरुदेव स्वामी जी महाराज की जय। बोले शंकर भगवान की जय।
ਚਲੋ ਰੱਬ ਦੇ ਦਰਸ਼ਨ ਪਾਈਏ, ਭਾਗ ਜਗਾਈਏ, ਮਨ ਸਮਝਾਇਆ ਕਰੋ। ਚਲੋ ਰੱਬ ਦੇ ਦਰਸ਼ਨ ਪਾਈਏ, ਭਾਗ ਜਗਾਈਏ, ਮਨ ਸਮਝਾਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ, ਨਦੀ ਦੇ ਪਾਰ ਕੁਰਾਲੀ ਜਾਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ, ਨਦੀ ਦੇ ਪਾਰ ਕੁਰਾਲੀ ਜਾਇਆ ਕਰੋ। ਜਿੱਥੇ ਚਰਨ ਗੰਗਾ ਨੇ ਪਾਏ ਨੇ, ਦੁਖੀਆਂ ਦੇ ਦਰਦ ਮਿਟਾਏ ਨੇ। ਜਿੱਥੇ ਚਰਨ ਗੰਗਾ ਨੇ ਪਾਏ ਨੇ, ਦੁਖੀਆਂ ਦੇ ਦਰਦ ਮਿਟਾਏ ਨੇ। ਹਰ ਮਰਜ਼ ਦਾ ਜਿੱਥੇ ਇਲਾਜ ਹੋਵੇ, ਭੁੱਲਿਆਂ ਨੂੰ ਰਾਹੇ ਪਾਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ, ਨਦੀ ਦੇ ਪਾਰ ਕੁਰਾਲੀ ਜਾਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ, ਨਦੀ ਦੇ ਪਾਰ ਕੁਰਾਲੀ ਜਾਇਆ ਕਰੋ। ਜਿੱਥੇ ਕੁਦਰਤ ਦਾ ਬਸੇਰਾ ਏ, ਹੁੰਦਾ ਮਨ ਦਾ ਦੂਰ ਹਨੇਰਾ ਏ। ਜਿੱਥੇ ਕੁਦਰਤ ਦਾ ਬਸੇਰਾ ਏ, ਹੁੰਦਾ ਮਨ ਦਾ ਦੂਰ ਹਨੇਰਾ ਏ। ਦਰਸ਼ਨ ਕਰਕੇ ਸੁਵਾਮੀ ਜੀ ਦੇ ਰੂਹ ਆਪਣੀ ਰੁਸ਼ਨਾਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ, ਨਦੀ ਦੇ ਪਾਰ ਕੁਰਾਲੀ ਜਾਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ, ਨਦੀ ਦੇ ਪਾਰ ਕੁਰਾਲੀ ਜਾਇਆ ਕਰੋ।
ਜਿੱਥੇ ਮਨ ਨੂੰ ਸ਼ਾਂਤੀ ਮਿਲਦੀ ਏ, ਹੋਵੇ ਮਨਸਾ ਪੂਰੀ ਦਿਲ ਦੀ ਏ। ਜਿੱਥੇ ਮਨ ਨੂੰ ਸ਼ਾਂਤੀ ਮਿਲਦੀ ਏ, ਹੋਵੇ ਮਨਸਾ ਪੂਰੀ ਦਿਲ ਦੀ ਏ। ਅਮਰਜੀਤ ਧੀਮਾਨ ਦੇ ਸੰਗ ਰਲ ਕੇ ਸਾਰੇ ਓਮ ਦਾ ਨਾਮ ਧਿਆਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ, ਨਦੀ ਦੇ ਪਾਰ ਕੁਰਾਲੀ ਜਾਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ, ਨਦੀ ਦੇ ਪਾਰ ਕੁਰਾਲੀ ਜਾਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ, ਨਦੀ ਦੇ ਪਾਰ ਕੁਰਾਲੀ ਜਾਇਆ ਕਰੋ।
स्वामी जी महाराज की जय।
बोल शंकर
भगवान की जय।
हर हर
महादेव।
ਇੱਥੇ ਪਹਿਲਾਂ ਦੀਵੇ ਲਾਏ ਆ, ਦੋ ਵਾਰ ਦੀਵੇ ਸਤਿਗੁਰ swamiji ਦੀ ਕੁਟੀਆ ਦੇ ਵਿੱਚ ਲਗਾ ਚੁੱਕੇ ਹੋ। ਇੱਕ ਵਾਰੀ 3100 ਦੀਵਾ ਲਗਾਇਆ ਤੇ 2100 ਦੀਵਾ ਲਗਾਇਆ, ਤੇ ਅੱਜ ਫੇਰ ਇਹ ਜੋ ਦੀਪਮਾਲਾ ਕੀਤੀ ਗਈ ਹੈ, ਕੀ ਕਹਿਣਾ? ਤੁਸੀਂ ਖਰੜ ਤੋਂ ਹਰ ਹਫ਼ਤੇ ਆਉਂਦੇ ਹੋ, ਇੱਥੇ ਸ਼ਿਵਲਿੰਗ ਜੀ ਦਾ ਸ਼ਿੰਗਾਰ ਵੀ ਕਰਦੇ ਹੋ ਤੇ ਦੀਪਮਾਲਾ ਵੀ ਕੀਤੀ ਗਈ ਆ।
ਸਭ ਤੋਂ ਪਹਿਲਾਂ ਜੀ ਮੇਰੇ ਵੱਲੋਂ ਔਰ ਸਾਡੀ ਟੀਮ ਵੱਲੋਂ ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਗੁਰਪੁਰਬ ਦੀ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਤੇ ਦੂਜਾ ਇੱਕ ਹੋਰ ਤਿਉਹਾਰ ਵੀ ਅੱਜ ਦੇਵ ਦੀਪਾਵਲੀ।
ਜੀ।
ਠੀਕ ਹੈ ਜੀ, ਇਸ ਦਾ ਵੀ ਬੜਾ ਮਹੱਤਵ ਹੈ ਜੀ। ਅੱਜ ਦੇ ਦਿਨ ਭੋਲੇਨਾਥ ਜੋ ਹੈ, ਜੋ ਆਪਣੇ ਮਹਾਦੇਵ ਹੈ, ਉਹ ਅੱਜ ਦੇ ਦਿਨ ਵਿਸ਼ਨੂੰ ਭਗਵਾਨ ਨੂੰ ਆਪਣਾ ਪੂਰੀ ਸ੍ਰਿਸ਼ਟੀ ਦਾ ਭਾਰ ਸੌਂਪਦੇ ਹੈ।
ਅੱਛਾ ਜੀ।
ਹਾਂਜੀ, ਤੇ ਜੀ ਹਰੀ ਹਰੇ ਮਿਲਨ ਕਹਿੰਦੇ ਆ ਇਸ ਨੂੰ।
ਜੀ।
ਠੀਕ ਹੈ ਜੀ, ਤੇ ਮੇਰੇ ਵੱਲੋਂ ਸਾਰਿਆਂ ਨੂੰ ਇਸ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ ਹੋਵੇ ਜੀ।
ਜੀ।
ਹਾਂਜੀ, ਅੱਜ ਜਿਵੇਂ ਦੋ ਤਿਉਹਾਰ ਹੈ ਜੀ, ਤੇ ਇੱਕ ਮਹਾਰਾਜ ਦਾ ਗੁਰਪੁਰਬ ਹੈ, ਪ੍ਰਕਾਸ਼ ਪੁਰਬ ਹੈ ਜੀ, ਤੇ ਦੂਜਾ ਆਪਣਾ ਦੇਵ ਦੀਵਾਲੀ ਹੈ।
ਜੀ।
ਤੇ ਅੱਜ ਆਪਾਂ 2100 ਮੋਮਬੱਤੀਆਂ ਲਗਾਈਆਂ ਏ, 1100 ਦੀਵਾ ਲੱਗਿਆ ਏ ਜੀ।
ਵਾਹ ਜੀ ਵਾਹ।
ਕੁਟੀਆ ਦੇ ਵਿੱਚ। ਇਹ ਵੀ ਉਹਨਾਂ ਦੀ ਮਹਾਦੇਵ ਦੀ ਪੂਰੀ ਕਿਰਪਾ ਹੈ ਵੀ ਦੀਵਾਲੀ ਤੋਂ ਬਾਅਦ, ਫਿਰ ਦੀਵਾਲੀ ਤੋਂ ਉਸ ਤੋਂ ਅਗਲੇ ਹਫ਼ਤੇ, ਤੇ ਅੱਜ ਤੀਸਰੀ ਵਾਰ ਅਸੀਂ ਉਰੇ ਦੀਪਮਾਲਾ ਕਰ ਰਹੇ ਹਾਂ ਜੀ।
ਜੀ।
ਦੇਖੋ, ਇਹ ਕਿਰਪਾ ਉਸੀ ਦੀ ਓ ਹੈ ਜੀ।
ਕਿਰਪਾ ਹੈ।
ਇਸ ਦੇ ਵਿੱਚ ਕੋਈ ਕਹਿ ਨਹੀਂ ਸਕਦੇ ਵੀ ਹਾਂ ਵੀ ਜੋ ਕਰਾਉਂਦਾ ਉਹ ਕਰ ਲੈਂਦੇ ਆ ਜੀ।
ਜੀ।
ਬਾਕੀ ਦੇਖੋ ਵੀ ਇਹ ਹੈ ਵੀ ਜੋ ਜਿਵੇਂ ਜਿਵੇਂ ਸਮਾਂ ਹੈ ਚੱਲੀ ਜਾ ਰਿਹਾ ਹੈ, ਉਵੇਂ ਉਵੇਂ ਸ਼ਿੰਗਾਰ ਹੁੰਦਾ ਜਾ ਰਿਹਾ ਭਗਵਾਨ ਦਾ।
ਜੀ।
ਠੀਕ ਹੈ ਜੀ।
ਤੁਸੀਂ ਹਰ ਹਫਤੇ ਵੀ ਜਿਹੜਾ ਆਉਂਦੇ ਹੋ ਐਤਵਾਰ ਨੂੰ, ਤੇ ਉਹਦੇ 'ਚ ਕਿੰਨੇ ਕੁ ਬੰਦੇ ਆਉਂਦੇ ਹੁੰਦੇ ਆ? ਤੁਸੀਂ ਟੀਮ ਕਿੰਨੀ ਕੁ ਆ ਆਪਣੀ?
ਸਾਡੇ ਵਿੱਚ ਦੇਖੋ, ਇਹ ਸਾਰੀ ਟੀਮ ਆਲਮੋਸਟ ਖਰੜ ਦੀ ਹੈ, ਵਿੱਚ ਕੁਰਾਲੀ ਦੇ ਹੈ।
ਜੀ।
ਤਾਂ ਹੈਗੇ ਆ ਜੀ, 8-10 ਬੰਦੇ ਹੈਗੇ ਆ।
ਜੀ।
ਠੀਕ ਹੈ ਜੀ, ਜੇ ਮੇਰੇ ਨਾਲ ਹੈ ਸੁਨੀਲ ਜੀ ਹੈ, ਹਨਾ ਜੀ?
ਜੀ, ਹਾਂਜੀ।
ਠੀਕ ਹੈ ਜੀ, ਬਾਕੀ ਹੋਰ ਵੀ ਪ੍ਰਧਾਨ ਜੀ ਆ, ਉਹ ਵੀ ਹੈ, ਅੰਕਲ ਜੀ ਹੈ।
ਜੀ।
ਠੀਕ ਹੈ ਜੀ, ਇਹ ਮਤਲਬ ਹਰ ਸੰਡੇ ਅਸੀਂ ਪੱਕੇ ਹੀ ਆਉਂਦੇ ਆ ਜੀ।
ਪੱਕੇ ਆਉਂਦੇ ਆ।
ਹਾਂਜੀ।
ਸੋ ਜਿਵੇਂ ਕਿਤੇ ਮਤਲਬ ਕਿ ਤੁਹਾਤੋਂ ਨਾ ਆਉਣ ਦਾ ਕੋਈ ਕਾਰਨ ਬਣ ਜਾਵੇ, ਕੋਈ ਮੀਂਹ, ਹਨੇਰੀ, ਝੱਖੜ, ਕੁਛ ਏਦਾਂ ਦਾ ਕਾਰਨ ਹੋ ਜਾਵੇ।
ਪਹਿਲੀ ਗੱਲ ਤਾਂ ਜੀ ਦੇਖੋ, ਕੋਈ ਮੀਂਹ ਆ ਜਾਵੇ, ਝੱਖੜ ਆ ਜਾਵੇ, ਉਹ ਸਭ ਆਪਣੇ ਆਪ ਸੈੱਟ ਕਰ ਦਿੰਦਾ ਹੈ।
ਜੀ।
ਇੱਕ ਵਾਰ ਬਹੁਤ ਜ਼ਿਆਦਾ ਪਾਣੀ ਆ ਚੁੱਕਿਆ ਸੀ, ਬਹੁਤ ਜ਼ਿਆਦਾ।
ਜੀ।
ਮਤਲਬ ਖਰੜ, ਕੁਰਾਲੀ, ਮੋਹਾਲੀ ਸਾਰਾ ਡੁੱਬ ਚੁੱਕਿਆ ਸੀ। ਪਰ ਇਹ ਸਾਡੇ ਜਿਹੜੇ ਹੈ ਸੁਨੀਲ ਜੀ, ਇਹਨਾਂ ਨੇ ਉਸ ਟਾਈਮ ਫੁੱਲ ਤਾਂ ਲਿਆ ਨਹੀਂ ਹੋਏ, ਬਟ ਇਹਨਾਂ ਨੇ ਬਿਸਕੁਟਾਂ ਦਾ ਆ ਕੇ ਜ਼ਰੂਰ ਕੀਤਾ ਸੀ।
ਹਾਂਜੀ।
ਇੰਨੇ ਝੱਖੜ ਦੇ ਵਿੱਚ 3 ਘੰਟੇ ਤਾਂ ਇਹਨਾਂ ਨੂੰ ਉਰੇ ਪਹੁੰਚਣੇ ਨੂੰ ਲੱਗ ਗਏ ਸੀ।
ਵਾਹ।
ਬੜੀ ਇਹਨਾਂ ਨੇ ਵਿਪਤਾ ਦਾ ਸਾਹਮਣਾ ਕੀਤਾ ਸੀਗਾ।
ਜੀ।
ਇਹ ਵੀ ਕਹਿ ਸਕਦੇ ਹਾਂ ਵੀ ਭਗਤੀ 'ਚ ਸ਼ਕਤੀ।
ਜੀ।
ਇਹਨਾਂ ਦੇ ਉੱਪਰ ਪੂਰੀ ਕਿਰਪਾ ਹੈ ਜੀ ਭੋਲੇਨਾਥ ਦੀ, ਜਿਹੜੇ ਵੀ ਇਹ ਫੁੱਲ ਇਹੀ ਲੈ ਕੇ ਆਉਂਦੇ ਆ।
ਜੀ।
ਠੀਕ ਹੈ ਨਾ ਜੀ? ਤੇ ਉਸ ਟਾਈਮ ਵੀ ਇਹਨਾਂ ਨੇ ਪੂਰੀ ਬਹਾਦਰੀ ਨਾਲ ਇਕੱਲੇ ਹੀ ਗਏ ਸੀ, ਇਕੱਲੇ ਹੀ ਖਰੜ ਤੋਂ ਆਏ ਸੀ।
ਹਾਂਜੀ।
ਠੀਕ ਹੈ, ਇਕੱਲੇ ਆਏ, ਇਕੱਲੇ ਹੀ ਗਏ। ਪਰ ਇਹਨਾਂ ਦਾ ਜਿਹੜਾ ਸਫ਼ਰ ਸੀਗਾ ਬੜਾ ਖਤਰਨਾਕ ਸੀ, ਕਿਉਂਕਿ ਤੁਸੀਂ ਦੇਖ ਸਕਦੇ ਹੋ ਵੀ ਪਿਛਲੇ ਸਾਲ ਬਹੁਤ ਜ਼ਿਆਦਾ ਪਾਣੀ ਸੀ।
ਜੀ।
ਉਹਦੇ ਵਿੱਚ ਵੀ ਇਹਨਾਂ ਨੇ ਪੂਰਾ ਹਿੰਮਤ ਦਿਖਾ ਕੇ ਸ਼ਿੰਗਾਰ ਕੀਤਾ ਸੀ।
ਜੀ।
ਹਾਂਜੀ, ਇਹ ਬਾਕੀ ਉਹਦੀ ਕਿਰਪਾ ਹੈ ਜੀ। ਦੇਖੋ, ਇੰਨੀ ਦੁਨੀਆ ਫਸੀ ਹੋਈ ਸੀਗੀ ਮੀਂਹ ਦੇ ਵਿੱਚ, ਪਾਣੀ ਦੇ ਵਿੱਚ, ਪਰ ਜੀ ਜਿਹੜੇ ਭਗਤ ਹੈ ਜੀ, ਉਹ ਤਾਂ ਪਹੁੰਚ ਗਏ ਤੇ ਉਰੇ।
ਬਿਲਕੁਲ ਜੀ।
ਠੀਕ ਹੈ ਨਾ ਜੀ? ਤੁਸੀਂ ਈਵਨ ਕਿ ਦੇਖੋਗੇ ਉਰੇ ਕੰਧਾਂ ਵੀ ਗਿਰ ਚੁੱਕੀਆਂ ਸੀ, ਆਪਣੀ ਨਦੀ ਵੀ ਪੂਰੀ ਆ ਗਈ ਸੀ ਉੱਪਰ ਤੱਕ।
ਹਾਂਜੀ, ਹਾਂਜੀ।
ਪਰ ਫਿਰ ਵੀ ਇਹ ਨਹੀਂ ਰੁਕੇ ਜੀ।
ਜੀ।
ਨਾ ਉਹਨੇ ਰੋਕਣ ਦੇ ਆ ਜੀ।
ਨਾ ਰੋਕਣ।
ਉਹਦੀ ਕਿਰਪਾ ਬਹੁਤ ਹੈ ਜੀ, ਸਾਡੇ ਤੇ ਪੂਰੀ ਕਿਰਪਾ, ਆਪਣੇ ਆਪ ਟਾਈਮ ਕਢਵਾ ਦਿੰਦਾ ਹੈ ਜੀ।
ਜੀ।
ਠੀਕ ਹੈ ਨਾ ਜੀ? ਚਾਹੇ ਅਸੀਂ 10 ਮਿੰਟ ਲੇਟ ਆਈਏ, ਘੰਟਾ ਲੇਟ ਆਈਏ, ਪਰ ਫਿਰ ਵੀ ਉਹ ਟਾਈਮ ਸਾਡਾ ਕਢਵਾ ਦਿੰਦਾ ਹੈ ਜੀ। ਇਹ ਟਾਈਮ ਸ਼ਿੰਗਾਰ ਦੇ ਟਾਈਮ।
ਵਾਹ ਜੀ ਵਾਹ।
ਬਹੁਤ ਕਿਰਪਾ ਹੈ ਜੀ, ਅਸੀਮ ਕਿਰਪਾ ਹੈ ਜੀ।
ਜੀ, ਜੀ, ਜੀ।
ਠੀਕ ਹੈ ਜੀ।
ਬੋਲੋ ਸਤਿਗੁਰ ਸਵਾਮੀ
ਜੀ ਮਹਾਰਾਜ ਕੀ ਜੈ, ਭਗਵਾਨ ਕੀ ਜੈ।